ਇੱਕ ਐਸਾ ਕੇਸ ਸੋਲਵ ਕੀਤਾ ਜਿਹਦੇ ਵਿੱਚ ਈ ਰਿਕਸ਼ੇ ਜਿਹੜੇ ਨੇ ਉਹ ਚੋਰੀ ਦੇ ਜਿਹੜੇ ਸੀਗੇ, ਉਹਨਾਂ ਨੂੰ ਰਿਕਵਰ ਕੀਤਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਛੇ ਛੇ ਈ ਰਿਕਸ਼ੇ ਜਿਹੜੇ ਨੇ ਰਿਕਵਰ ਕੀਤੇ।
ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਤੋਂ ਈ ਰਿਕਸ਼ਾ ਚੋਰੀ ਕਰਕੇ ਇਹਦੇ ਵਿੱਚੋਂ ਕੁਝ ਪਾਰਟ ਕੱਢਦੇ ਸੀ, ਜਿਵੇਂ ਬੈਟਰੀ ਵਗੈਰਾ। ਬੈਟਰੀ ਕੱਢ ਕੇ ਮਤਲਬ ਕਿ ਰਾਹਗੀਰ ਨੂੰ ਜਿੱਦਾਂ ਜਿਹੜੇ ਆਪਾਂ ਫੇਰੀ ਵਾਲੇ ਹੁੰਦੇ ਆ, ਉਹਨਾਂ ਨੂੰ ਵੇਚ ਦਿੰਦੇ ਸੀ।
ਜੀ ਜੀ ਜੀ
ਕੋਈ ਇਹਦੀ ਤਾਰ ਤੂਰ ਦੀ ਬੈਟਰੀ ਦੀ ਖੋਲ ਕੇ ਉਹਨੂੰ ਡਾਇਰੈਕਟ ਕਰ ਲੈਂਦੇ ਸੀ। ਡਾਇਰੈਕਟ ਕਰਕੇ ਫਿਰ ਇਹ ਅਲੱਗ-ਅਲੱਗ ਥਾਵਾਂ ਤੇ ਝਾੜ ਝੁੰਡਾਂ ਦੇ ਵਿੱਚ ਉੱਥੇ ਖੜਾ ਕਰਕੇ ਉਹ ਚੋਂ ਸਮਾਨ ਕੱਢ ਕੇ ਬਸ। 2 ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਆਪਾਂ। ਉਹ ਰਿਮਾਂਡ ਦੇ ਦੌਰਾਨ ਇਹਨਾਂ ਨੂੰ ਹੋਰ ਪੁੱਛਗਿੱਛ ਕੀਤੀ ਜਾਵੇ ਕਿ ਇਹਨਾਂ ਹੋਰ ਕਿੱਥੇ-ਕਿੱਥੇ ਚੋਰੀਆਂ ਕੀਤੀਆਂ ਜਾਂ ਹੋਰ ਈ ਰਿਕਸ਼ਾ ਤੋਂ ਇਲਾਵਾ ਵੀ ਕੋਈ ਚੋਰੀਆਂ ਕੀਤੀਆਂ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ। ਲੁਧਿਆਣਾ ਪੁਲਿਸ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਤੇ ਡੀਸੀਪੀ ਜਸਕਿਰਨ ਤੇਜਾ ਜੀ ਤੇ ਏਸੀਪੀ ਦਵਿੰਦਰ ਸਿੰਘ ਚੌਧਰੀ ਤੇ ਦੇਸੀ ਥਾਣੇ ਦੇ ਇੰਚਾਰਜ ਜਿਹੜੇ ਹੈਗੇ ਨੇ, ਐਸਐਚਓ ਜਿਹੜੇ ਹੈਗੇ ਅਵਤਾਰ ਸਿੰਘ ਜੀ, ਤੇ ਉਹਨਾਂ ਦੀ ਤਾਰੀਫ ਇਸ ਕਰਕੇ ਕਰਨੀ ਪਊਗੀ ਕਿ ਇੱਕ ਐਸਾ ਕੇਸ ਸੋਲਵ ਕੀਤਾ ਜਿਹਦੇ ਵਿੱਚ ਈ ਰਿਕਸ਼ੇ ਜਿਹੜੇ ਨੇ ਉਹ ਚੋਰੀ ਦੇ ਜਿਹੜੇ ਸੀਗੇ, ਉਹਨਾਂ ਨੂੰ ਰਿਕਵਰ ਕੀਤਾ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਛੇ ਛੇ ਈ ਰਿਕਸ਼ੇ ਜਿਹੜੇ ਨੇ ਰਿਕਵਰ ਕੀਤੇ। ਸੁਖਵਿੰਦਰ ਵੀਰ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਸੁਖਵਿੰਦਰ ਵੀਰ, ਕਿਸ ਤਰ੍ਹਾਂ ਇਹ ਕੀ ਕਰਦੇ ਸੀ ਜਦੋਂ ਈ ਰਿਕਸ਼ੇ ਵੇਚਦੇ ਸੀ, ਅੱਗੇ ਕੀ ਕਰਦੇ ਸੀਗੇ ਇਹ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਕਰਦੇ ਜੀ ਅਲੱਗ-ਅਲੱਗ ਥਾਵਾਂ ਤੋਂ, ਸ਼ਹਿਰ ਦੇ ਅਲੱਗ-ਅਲੱਗ ਥਾਵਾਂ ਤੋਂ ਈ ਰਿਕਸ਼ਾ ਚੋਰੀ ਕਰਕੇ ਇਹਦੇ ਵਿੱਚੋਂ ਕੁਝ ਪਾਰਟ ਕੱਢਦੇ ਸੀ, ਜਿਵੇਂ ਬੈਟਰੀ ਵਗੈਰਾ। ਬੈਟਰੀ ਕੱਢ ਕੇ ਮਤਲਬ ਕਿ ਰਾਹਗੀਰ ਨੂੰ ਜਿੱਦਾਂ ਜਿਹੜੇ ਆਪਾਂ ਫੇਰੀ ਵਾਲੇ ਹੁੰਦੇ ਆ, ਉਹਨਾਂ ਨੂੰ ਵੇਚ ਦਿੰਦੇ ਸੀ।
ਜੀ ਜੀ ਜੀ
ਉਹਨੂੰ ਵੇਚ ਕੇ ਜਿੰਨੇ ਕੁ ਉਹਨਾਂ ਨੂੰ ਪੈਸੇ ਮਿਲਦੇ ਸੀ, ਉਹਦਾ ਇਹ ਨਸ਼ਾ ਕਰ ਲੈਂਦੇ ਸੀ।
ਅੱਛਾ, ਨਸ਼ੇ ਦੇ ਆਦੀ ਸੀਗੇ।
ਇਹ ਨਸ਼ੇ ਦੇ ਆਦੀ ਹੈ ਜੀ। ਉਹ ਨਸ਼ੇ ਦੇ ਚੱਕਰ 'ਚ ਇਹ ਚੋਰੀ ਕਰਦੇ ਆ।
ਲੇਕਿਨ ਇਹ ਕਿਸ ਤਰ੍ਹਾਂ ਪਤਾ ਲੱਗਿਆ? ਕੋਈ ਕੰਪਲੇਂਟ ਆਈ ਸੀਗੀ ਇਹਦੀ ਜਿਸ ਇੱਕ
ਨਹੀਂ, ਸਾਡੇ ਖੁਫੀਆ ਸੋਰਸ ਨੇ ਸਾਡੇ, ਜਿਨ੍ਹਾਂ ਤੋਂ ਮਤਲਬ ਕਿ ਜਿਹੜੇ ਕਿ ਜਿਨ੍ਹਾਂ ਦਾ ਤਾਲਮੇਲ, ਹਾਂ, ਜਿਨ੍ਹਾਂ ਦਾ ਸਾਡੇ ਨਾਲ ਡਾਇਰੈਕਟ ਤਾਲਮੇਲ ਹੁੰਦਾ।
ਜੀ ਜੀ ਕਿਹਾ ਜਾ ਸਕਦਾ ਸੂਤਰ।
ਬਾਕੀ ਸਾਡੇ ਸੀਪੀ ਸਾਹਿਬ ਹਾਂ, ਸਾਡੇ ਖੁਫੀਆ ਸੂਤਰ ਨੇ ਜਿਹੜੇ।
ਜੀ ਜੀ
ਬਾਕੀ ਸਾਡੇ ਸੀਪੀ ਸਾਹਿਬ ਸਰਦਾਰ ਕੁਲਦੀਪ ਸਿੰਘ ਜੀ ਚਾਹਲ ਆਈਪੀਐਸ, ਉਹਨਾਂ ਨੇ ਇੱਕ ਬੜੀ ਵਧੀਆ ਮੁਹਿੰਮ ਚਲਾਈ ਹੋਈ ਹੈ।
ਜੀ, ਭੈੜੇ ਅਨਸਰ।
ਹਾਂ, ਮਾੜੇ ਅਨਸਰਾਂ ਦੇ ਖਿਲਾਫ ਉਹਨਾਂ ਮੁਹਿੰਮ ਚਲਾਈ ਹੋਈ ਆ ਕਿ ਸ਼ਹਿਰ ਅੰਦਰ ਕੋਈ ਵੀ ਮਾੜਾ ਅਨਸਰ ਕੋਈ ਇਦਾਂ ਦੀ ਹਰਕਤ ਕਰਦਾ ਹੈ, ਕੋਈ ਨਸ਼ਾ ਕਰਦਾ, ਵੇਚਦਾ ਜਾਂ ਕੋਈ ਚੋਰੀ ਕਰਦਾ, ਚੋਰ ਹੈ, ਉਹਨੂੰ ਕਿਸੇ ਪੱਖ ਤੇ ਵੀ ਬਖਸ਼ਿਆ ਨਹੀਂ ਜਾਵੇਗਾ। ਉਹਦੇ ਖਿਲਾਫ ਜੋ ਕਾਨੂੰਨ ਮੁਤਾਬਕ ਕਾਰਵਾਈ ਬਣਦੀ ਹੈ ਕਰੋ। ਉਹਨਾਂ ਦੀ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਹੀ ਇਹ ਜਿਹੜਾ ਸਾਰਾ ਪਲਾਨ ਹੋਇਆ ਤੇ ਨਾਲ ਦੀ ਨਾਲ ਇਹ ਰਿਕਵਰੀ ਹੋਈ ਹੈ। ਅਜੇ ਵੀ ਇਹਨਾਂ ਤੋਂ ਬਾਕੀ ਜਿਹੜੀ ਅਜੇ ਤਫਤੀਸ਼ ਦਾ ਹਿੱਸਾ ਬਾਕੀ ਹੈ। 2 ਦਿਨ ਦਾ ਇਹਨਾਂ ਦਾ ਪੁਲਿਸ ਰਿਮਾਂਡ ਲਿਆ ਆਪਾਂ। ਉਹ ਰਿਮਾਂਡ ਦੇ ਦੌਰਾਨ ਇਹਨਾਂ ਨੂੰ ਹੋਰ ਪੁੱਛਗਿੱਛ ਕੀਤੀ ਜਾਵੇ ਕਿ ਇਹਨਾਂ ਹੋਰ ਕਿੱਥੇ-ਕਿੱਥੇ ਚੋਰੀਆਂ ਕੀਤੀਆਂ ਜਾਂ ਹੋਰ ਈ ਰਿਕਸ਼ਾ ਤੋਂ ਇਲਾਵਾ ਵੀ ਕੋਈ ਚੋਰੀਆਂ ਕੀਤੀਆਂ। ਇੱਕ ਮੋਟਰਸਾਈਕਲ ਵੀ ਇਹਨਾਂ ਕੋਲ ਹੀ ਬਿਨਾਂ ਨੰਬਰੀ ਰਿਕਵਰ ਕੀਤਾ ਜੀ। ਸਪਲੈਂਡਰ ਮੋਟਰਸਾਈਕਲ ਆ। ਉਹਦਾ ਵੀ ਚੈਸੀ ਨੰਬਰ ਵਗੈਰਾ ਲਾ ਕੇ ਏਟੀਓ ਸਾਹਿਬ ਦੇ ਦਫ਼ਤਰ ਤੋਂ ਉਹਨਾਂ ਦਾ ਐਡਰੈਸ ਕਢਾ ਕੇ ਉਹਨਾਂ ਦੇ ਮਾਲਕਾਂ ਤੱਕ, ਤੇ ਬਾਕੀ ਇਹਨਾਂ ਦੇ ਵੀ ਜਿਹੜੇ ਐਡਰੈਸ ਜਿਨ੍ਹਾਂ ਦੇ ਸਾਡੇ ਕੋਲ ਕੰਪਲੇਂਟਾਂ ਹੈਗੀਆਂ ਨੇ ਜਾਂ ਹੋਰਨਾਂ ਥਾਣੇ 'ਚ ਕੰਪਲੇਂਟਾਂ ਹੈਗੀਆਂ, ਉਹਨਾਂ ਨੂੰ ਇਨਫੋਰਮ ਕਰਕੇ ਇਹਨਾਂ ਦੇ ਮਾਲਕਾਂ ਬਾਰੇ ਪਤਾ ਕੀਤਾ ਜਾਊਗਾ ਤੇ ਉਹਨਾਂ ਨੂੰ ਮਤਲਬ ਸਪੁਰਦਾਰੀ ਤੇ ਇਹਨਾਂ ਨੂੰ ਭੇਜ ਦਿੱਤਾ ਜਾਊਗਾ।
ਲੇਕਿਨ ਸੁਖਵਿੰਦਰ ਵੀ, ਇਹਦੇ 'ਚ ਇੱਕ ਗੱਲ ਆ ਜਾਂਦੀ ਹੈ ਕਿ ਇਹਨਾਂ ਨੇ ਜਦੋਂ ਸਭ ਨੂੰ ਪਹਿਲੇ ਜਰੀਆ ਅਪਣਾਇਆ, ਜਿੱਦਾਂ ਤੁਸੀਂ ਕਹਿ ਰਹੇ ਹੋ ਬੈਟਰੀਆਂ, ਸੌਫਟ ਜਿਹੜੇ ਸਭ ਨੂੰ ਮਹਿੰਗੇ ਇੰਸਟਰੂਮੈਂਟ ਹੈਗੇ, ਜਿਹੜੇ ਸਭ ਨੂੰ ਮਹਿੰਗੇ ਗੱਡੀ ਜਿੱਤੇ ਚੱਲਦੀ ਹੈ, ਜਿੱਦਾਂ ਮੋਟਰ ਹੋ ਗਈ, ਇੱਕ ਬੈਟਰੀਆਂ ਹੋ ਗਈਆਂ, ਦੋ ਦੋ ਚੀਜ਼ਾਂ ਤੇ ਹੀ ਇਹ ਗੱਡੀ ਚੱਲਦੀ ਹੈ ਸਿਰਫ, ਕਿਉਂਕਿ ਬੈਟਰੀ ਦੀ ਕੀਮਤ ਘੱਟੋ ਘੱਟ ਲੱਖ ਤੋਂ 70,000 ਤੋਂ ਲੱਖ ਰੁਪਈਆ ਤੇ ਬਾਕੀ ਤਾਂ ਚਾਸੀ ਦੀ ਕੀਮਤ ਹੋ ਜਾਂਦੀ ਹੈ, ਮੋਟਰ 40,000 ਦੀ ਮੋਟਰ ਹੋ ਗਈ ਹੈ।
ਬਿਲਕੁਲ।
ਇਹ ਕਬਾੜੀ ਨੂੰ ਵੇਚਦੇ ਸੀਗੇ?
ਨਹੀਂ ਨਹੀਂ, ਜਿਹੜੇ ਗਲੀਆਂ ਦੇ ਵਿੱਚ ਫੇਰੀ ਨਹੀਂ ਲਾਉਂਦੇ, ਕਬਾੜ ਵੇਚਦੇ, ਜਿੱਦਾਂ ਮਤਲਬ ਕਬਾੜੀ ਹੁੰਦਾ, ਉਹ ਕਬਾੜੀ ਟਾਈਪ ਹੁੰਦੇ, ਇੱਕ ਕਬਾੜੀ ਦੀ ਦੁਕਾਨ ਹੁੰਦੀ ਆ।
ਕਬਾੜੀ ਹੀ ਹੋ ਗਿਆ।
ਇਹ ਸਾਈਕਲ ਤੇ ਫੇਰੀ ਵਾਲੇ ਹੁੰਦੇ ਆ। ਇਹ ਫੇਰੀ ਵਾਲੇ ਨੂੰ ਵੇਚਦੇ ਸੀ ਤਾਂ ਕਿ ਇਹਨਾਂ ਦੀ ਮਤਲਬ ਕਿ ਪਹਿਚਾਣ ਨਾ ਹੋ ਸਕੇ।
ਕਿੰਨੇ ਕੁ ਬੰਦੇ ਨੇ ਆਹ?
ਇਹ ਦੋ ਜਣੇ ਜੀ ਤਾਂ।
ਦੋ ਜਾਣੇ ਹੈਗੇ ਨੇ?
ਦੋ ਨੇ।
ਕਿੰਨੇ ਦਿਨ ਦਾ ਰਿਮਾਂਡ ਹੈ?
ਇਹਨਾਂ ਦਾ 2 ਦਿਨ ਦਾ ਜੀ।
ਮਤਲਬ ਖੁਲਾਸਾ ਹਜੇ ਹੋ ਸਕਦਾ, ਕਿੰਨੇ ਈ ਰਿਕਸ਼ਾ ਹੋਰ ਰਿਕਵਰ ਹੋ
ਈ ਰਿਕਸ਼ਾ, ਮੋਟਰਸਾਈਕਲ ਜਾਂ ਹੋਰ ਵੀ ਕਿਸੇ ਕਿਸਮ ਦੀ ਚੋਰੀ ਇਹਨਾਂ ਨੇ ਕੀਤੀ ਹੈ, ਕਿਤੋਂ ਹੋਰ ਕੇ ਕੋਈ ਲੁੱਟ ਖੋਹ ਕੀਤੀ ਹੋਊਗੀ, ਉਹਦੇ ਬਾਰੇ ਵੀ ਅਜੇ ਇਹ ਮਤਲਬ ਕਿ ਤਫਤੀਸ਼ ਦਾ ਹਿੱਸਾ ਨਾ। ਹੁਣ 2 ਦਿਨ ਦੇ ਰਿਮਾਂਡ ਦੇ ਵਿੱਚ ਇਹੀ ਇਹਨਾਂ ਨੂੰ ਪੁੱਛਗਿੱਛ ਕਰਾਂਗੇ।
ਬੇਸਿਕ ਰਹਿਣ ਕਿੱਥੇ ਵਾਲੇ ਨੇ?
ਇਹ ਇੱਕ ਇੱਧਰ ਦੇ ਭਾਮੀਆਂ ਸਾਈਡ ਦੇ ਹੀ ਰਹਿਣ ਵਾਲੇ ਜੀ।
ਭਾਮੀਆਂ ਸਾਈਡ ਦੇ ਹੀ ਰਹਿਣ ਵਾਲੇ ਨੇ।
ਬਿਲਕੁਲ।
ਸੌਫਟ ਟਾਰਗੇਟ
ਇੱਕ ਪ੍ਰਵਾਸੀ ਹੈ ਜੀ, ਇੱਕ ਪੰਜਾਬੀ ਹੈ।
ਸੌਫਟ ਟਾਰਗੇਟ ਕਿਹਨੂੰ ਕਰਦੇ ਸੀ ਆ? ਕਿਸ ਤਰ੍ਹਾਂ ਦਾ ਈ ਰਿਕਸ਼ਾ, ਜਿੱਦਾਂ ਬਿਨਾਂ ਚਾਬੀ, ਬਿਨਾਂ ਨੰਬਰ ਪਲੇਟ?
ਨਹੀਂ, ਇਹਨੂੰ ਤਾਂ ਮਤਲਬ ਕਿ ਇਹਨਾਂ ਨੂੰ ਪਤਾ ਨਹੀਂ, ਇੱਕ ਕੋਈ ਇਹਦੀ ਤਾਰ ਤੂਰ ਜੀ ਬੈਟਰੀ ਦੀ ਖੋਲ ਕੇ ਉਹਨੂੰ ਡਾਇਰੈਕਟ ਕਰ ਲੈਂਦੇ। ਡਾਇਰੈਕਟ ਕਰਕੇ ਫਿਰ ਇੱਕ ਅਲੱਗ-ਅਲੱਗ ਥਾਵਾਂ ਤੇ ਝਾੜ ਝੁੰਡਾਂ ਦੇ ਵਿੱਚ ਉੱਥੇ ਖੜਾ ਕਰਕੇ ਉਹ ਚੋਂ ਸਮਾਨ ਕੱਢ ਕੇ ਬਸ।
ਇਹਨਾਂ ਚੋਂ ਜਿਹੜਾ 6 ਈ ਰਿਕਸ਼ਾ ਤੁਸੀਂ ਬਰਾਮਦ ਕੀਤੇ, ਇਹਨਾਂ ਚੋਂ ਕਿਸੇ ਦੀ ਕੰਪਲੇਂਟ ਹੈਗੀ ਹੈ?
ਕੰਪਲੇਂਟ ਹੈਗੀ ਹੈ ਜੀ।
ਹੈਗੀਆਂ ਨੇ?
ਹਾਂਜੀ।
ਇਹ ਕਿੱਥੋਂ ਦੀ ਜਾ ਰਹੇ ਸੀ ਤੇ
ਸੁਬਾਹ ਹੀ ਮੇਰੇ ਕੋਲ ਆਇਆ ਸੀ ਬੰਦਾ ਟਿੱਬੇ ਤੋਂ। ਉਹ ਮੈਨੂੰ ਆਪਣਾ ਐਡਰੈਸ ਪਤਾ ਵੀ ਲਿਖਾ ਕੇ ਗਿਆ। ਤੇ ਉਹਨਾਂ ਨੂੰ ਮੈਂ
ਲੇਕਿਨ ਇੱਕ ਗੱਲ ਤੇ ਸੁਖਵਿੰਦਰ ਵੀਰ ਆ ਜਾਂਦੀ ਹੈ ਕਿ ਬਲਾਈਂਡ ਕੇਸ ਹੀ ਹੈ। ਮੈਨੂੰ ਬਲਾਈਂਡ ਕੇਸ ਇਸ ਕਰਕੇ ਕਹੂੰਗਾ ਕਿਉਂਕਿ ਇਹਦੇ ਨੰਬਰ ਨਹੀਂ ਹੈ।
Blind ਹੈ ਜੀ, ਬਿਲਕੁਲ।
ਇਹਦੇ ਜਿੰਨੇ ਵੀ ਰਿਕਸ਼ੇ ਖੜੇ, ਇਹਨਾਂ ਦੇ ਨੰਬਰ ਨਹੀਂ ਹੈਗੇ, ਕਿਉਂਕਿ ਟਰੇਸ ਕਰਨਾ ਵੀ ਬੜਾ ਮੁਸ਼ਕਿਲ ਹੋ ਜਾਂਦਾ ਵਾ।
ਨਹੀਂ ਹੈਗਾ।
ਇਹ ਤਾਂ ਬੜੇ ਕਾਬਲੇ ਤਾਰੀਫ ਕੰਮ ਹੈ ਸਾਡੇ ਅਵਤਾਰ ਭਾਈ ਦਾ, ਏਸੀਪੀ ਸਾਹਿਬ ਦਾ, ਪੁਲਿਸ ਕਮਿਸ਼ਨਰ Ludhiana ਦਾ ਤੇ ਤੁਹਾਡਾ ਖਾਸ ਕਰਕੇ।
ਨਹੀਂ ਨਹੀਂ, ਵੇਖੋ, ਇਹ ਸਾਡੇ ਤੇ ਸੀਨੀਅਰ ਅਫਸਰਾਂ ਦਾ ਹੱਥ ਹੈ, ਉਹਨਾਂ ਦਾ ਆਸ਼ੀਰਵਾਦ ਆ ਸਾਨੂੰ ਤੇ ਉਹਨਾਂ ਦਾ ਆਸ਼ੀਰਵਾਦ ਸਦਕਾ ਹੀ ਇਹੀ ਮਤਲਬ ਕਿ ਖੁਸ਼ੀ ਨਾਲ ਹੀ ਕੰਮ ਕਰੀ ਜਾਈਦਾ ਜੀ। ਤੇ ਸਾਨੂੰ ਵੀ ਬੜੀ ਖੁਸ਼ੀ ਹੁੰਦੀ ਹੈ ਜਦੋਂ ਇਦਾਂ ਦਾ ਕੋਈ ਮਤਲਬ ਕਿ ਅੰਨੇ ਕੇਸ ਦੀ ਗੁੱਥੀ ਸੁਲਝਾਈ ਦੀ ਹੈ। ਤੇ ਤਕਰੀਬਨ ਇਹਨੂੰ ਕਾਫੀ ਸਮਾਂ ਹੋ ਗਿਆ ਜੀ ਇਸ ਚੱਕਰ 'ਚ ਪਏ ਨੂੰ, ਪਰ ਇਹ ਚਲੋ ਪਰਮਾਤਮਾ ਦਾ ਸ਼ੁਕਰ ਆ ਕਿ ਸਾਨੂੰ ਕਾਮਯਾਬੀ ਮਿਲੀ।
ਬਿਲਕੁਲ, ਇਹ ਸਾਡੇ ਕਾਬਿਲ ਅਫਸਰ ਆ, ਲੁਧਿਆਣਾ ਪੁਲਿਸ ਦੇ ਕਾਬਿਲ ਅਫਸਰ ਆ। ਤੁਹਾਨੂੰ ਆਹ ਖਾਸ ਕਰਕੇ ਮੈਂ ਕਹਿ ਦਵਾਂ ਕਿ ਇਹ ਜਿੰਨੇ ਵੀ ਆਟੋ ਉੱਥੇ ਖੜੇ ਨੇ, ਜਿਹੜੇ 6 ਦੇ 6 ਰਿਕਵਰ ਕੀਤੇ ਨੇ, ਇਹਨਾਂ ਦੇ ਅੱਗੇ ਕੋਈ ਵੀ ਨੰਬਰ ਨਹੀਂ ਹੈ। ਲੇਕਿਨ ਇੱਕ ਬਲਾਈਂਡ ਕੇਸ ਇਹਨੂੰ ਕਿਹਾ ਜਾ ਸਕਦਾ। ਬਲਾਈਂਡ ਕੇਸ ਇਸ ਕਰਕੇ ਕਿਹਾ ਜਾਂਦਾ ਕਿ ਵਿਦਆਊਟ ਨੰਬਰ ਤੋਂ ਇੱਕ ਆਟੋ ਨੂੰ ਲੱਭਣਾ ਬੜਾ ਹੀ ਮੁਸ਼ਕਿਲ ਹੋ ਜਾਂਦਾ, ਕਿੱਥੇ ਘੁੰਮ ਰਿਹਾ, ਕਿੱਥੇ ਨਹੀਂ ਘੁੰਮ ਰਿਹਾ। ਲੇਕਿਨ ਕਾਬਿਲ ਤਾਰੀਫ ਕੰਮ ਹੈ। ਹੁਣ ਜਿਨ੍ਹਾਂ ਦੇ ਆਟੋ ਸੀਗੇ, ਉਹ ਵੀ ਇੱਥੋਂ ਆਪਣੀ ਸਬੂਤਦਾਰੀ ਕਰਾ ਕੇ ਲੈ ਕੇ ਜਾ ਸਕਦੇ ਨੇ। ਕਾਬਿਲ ਤਾਰੀਫ ਲੁਧਿਆਣਾ ਪੁਲਿਸ ਦਾ, ਜਿਨ੍ਹਾਂ ਨੇ ਆਟੋ ਰਿਕਵਰ ਕੀਤੇ ਤੇ 2 ਦਿਨ ਦਾ ਆਰੋਪੀਆਂ ਦਾ ਰਿਮਾਂਡ ਮਿਲਿਆ ਤੇ ਨਸ਼ੇ ਦੇ ਆਦੀ ਸੀਗੇ, ਜੋ ਦੱਸਿਆ ਸੁਖਵਿੰਦਰ ਨੇ ਕਿ ਨਸ਼ੇ ਦੇ ਆਦੀ ਸੀ ਤੇ ਨਸ਼ਾ ਦਾ ਸੇਵਨ ਕਰਨ ਵਾਸਤੇ ਜਿਹੜੇ ਗਲੀਆਂ ਜਿਹੜੇ ਕਬਾੜੀ ਆਉਂਦੇ ਸੀ, ਉਹਨਾਂ ਨੂੰ ਸਸਤੇ ਭਾਅ ਤੇ ਮੋਟਰ ਵੇਚ ਕੇ ਨਸ਼ੇ ਦਾ ਇੰਤਜ਼ਾਮ ਕਰਦੇ ਸੀਗੇ। ਲੁਧਿਆਣਾ ਕੈਮਰਾਮੈਨ ਐਮੀ ਦੇ ਨਾਲ ਵਿਸ਼ਾਲ ਕਪੂਰ, Ludhiana Live.